ਹਾਂ ਟਰਾਲੀ ਨਾਲ ਵੱਜੀ ਉਹ ਕਹਿੰਦਾ ਉਹ ਕਹਿੰਦਾ ਪਹਿਲੇ ਡੇਪਰ ਤੇ ਵੱਜਿਆ ਫਿਰ ਟਰਾਲੀ ਤੇ ਵੱਜਿਆ ਟਰਾਲੀ ਤੇ ਵੱਜਿਆ ਮੁੜ ਕੇ ਆ ਕੇ ਗਾਂ ਆ ਕੇ ਨਾ ਫਿਰ ਮੈਂ ਵੀ ਤੁਰਿਆਉਣਾ ਹਾਂ ਤਾਂ ਇਹਦਾ ਸੋਚਾ ਹਾਂ ਤੇ ਤੁਸੀਂ ਗੱਡਾ ਪਰਿਆ ਹੋਇਆ ਫਾਲੀ ਖਾਲੀ ਗੱਡੀ ਖਾਲੀ ਹਾਂਜੀ ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ ਨਹੀਂ ਇੱਧਰੋਂ ਆ ਗਏ ਮਾਸੀ ਵਾਲੇ ਨੂੰ ਅੱਛਾ ਜੀ ਰੇਤਾ ਭਰਨ ਆ ਰਹੇ ਨਹੀਂ ਨਹੀਂ ਰੇਤਾ ਨਹੀਂ ਗੱਜਰੀ ਨਹੀਂ ਆਉਂਦੇ ਜੀ ਅਸ਼ਕੀ ਤੇ ਆਪਣੀ ਧਿਆਨ ਸਾਡੀ ਆਪਣੀ ਜੀ ਸਾਡੇ ਹਮਰਾ ਸਾਡੇ ਠੀਕ ਹੈ ਗੱਡੀ ਆਪਣੀਆਂ ਜਾਂ ਕੋਈ ਜਿਹੜੀ ਚਲਾਣੀ ਆਪਣੀਆਂ ਦੀਆਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਉਹ ਐਚ ਪੀ ਐਸ ਹੈ? ਹਾਂ ਐਚ ਪੀ ਐਸ ਕੀ ਕੰਮ ਹੈ ਇਹਨਾਂ ਦਾ? ਬਜਰੀ ਇਹੋ ਹੀ ਬਜਰੀ ਦਾ ਕੰਮ ਹੈ। ਬਜਰੀ ਦਾ ਹੀ ਹੈ। ਤੇ ਆ ਬਾਈ ਜੀ ਇਹ ਮੌਕੇ ਤੇ ਬਾਈ ਜੀ ਮੈਂ ਮੌਕੇ ਤੇ ਸੀਗਾ। ਹਾਂਜੀ। ਮੈਂ ਤੇ ਬਰਾਬਰ ਆ ਰਿਹਾ ਸੀਗਾ। ਹਾਂਜੀ। ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ। ਹਾਂਜੀ। ਇਹ ਬੇਟੀ ਆਪਣੇ ਕਿਸੇ ਨੌਨ ਦੇ ਨਾਲ ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ। ਹਾਂਜੀ। ਇਹ ਸਕੂਲ ਤੋਂ ਆ ਰਹੀ ਸੀਗੀ। ਹਾਂਜੀ। ਤੇ ਪਿੱਛੇ ਬੈਠੀ ਸੀਗੀ। ਇਹ ਟਰਾਲੇ ਵਾਲੇ ਨੇ ਇਨੂੰ ਫੇਟ ਮਾਰੀ ਆ ਤਾਂ ਜਿਹੜੀ ਬੇਟੀ ਸੀਗੀ ਬੇਟੀ ਦਾ ਸਿਰ ਆ ਜਿਹੜਾ ਉਹ ਸੜਕ ਵਾਲੇ ਪਾਸੇ ਜਾਨੀ ਕਿ ਸੱਜੇ ਪਾਸੇ ਗਿਰ ਗਈ ਆ ਬੇਟੀ ਹਾਂਜੀ ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ ਜਿਹੜਾ ਸਕੂਟਰਸਾਈਕਲ ਚਲਾ ਰਿਹਾ ਸੀਗਾ ਉਹ ਦੂਸਰੀ ਸਾਈਡ ਗਿਰ ਗਿਆ ਉਹਦਾ ਬਚਾਅ ਹੋ ਗਿਆ ਹਾਂਜੀ ਔਰ ਇਹ ਜਿਹੜੀ ਬੇਟੀ ਸੀਗੀ ਇਹਦੇ ਸਿਰ ਦੇ ਉੱਤੇ ਸੀ ਇਹ ਟਰਾਲੇ ਵਾਲੇ ਨੇ ਆਪਣਾ ਟਿਪਰ ਲੰਘਾ ਦਿੱਤਾ ਉਹ ਔਰ ਉਹਦੇ ਟਾਇਰ ਦੇ نیچے ਉਹਦਾ ਸਿਰ ਆਉਣ ਕਰਕੇ ਉਹ ਮੌਕੇ ਤੇ ਹੀ ਬੱਚੀ ਬੱਚੀ ਕੇ ਬੱਚੀ ਦੀ ਉਮਰ ਕਿੰਨੀ ਹੈ ਬੇਟੀ ਆ ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ ਉਹ ਵੀ ਇੱਥੇ ਸੈਕਰਟ ਹਾਰਟ ਸਕੂਲ ਚ ਪੜਦੀ ਆ 5th ਸਟੈਂਡਰਡ ਜੀ ਤੁਹਾਡਾ ਕੀ ਨਾਮ ਹੈ ਜੀ ਇਹਨਾ ਨਾ ਜਸਜੀਤ ਸਿੰਘ ਗਿੱਲ ਹੈ ਦੇ ਰਿਹਾਸ਼ ਕਿਤੋਂ ਹੈ ਰਹਿਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮਰਾ ਫਮਾਂ ਤੁਸੀਂ ਮੌਕੇ ਤੇ ਚੀਜ਼ ਦੇਖੀ ਮੈਂ ਬਿਲਕੁਲ ਮੌਕੇ ਤੇ ਆਇਆ ਵਾਸ ਆਈ ਬਿਟਨੈਸ ਇਨ ਦਿਸ ਠੀਕ ਹੈ ਔਰ ਉਹ ਪੰਜਵੀਂ ਚ ਪੜਦੀ ਸੀਗੀ ਉਹਦਾ ਨਾਮ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ ਉਹਨਾਂ ਨੂੰ ਜਦ ਹੀ ਪਤਾ ਲੱਗੇ ਤਾਂ ਉਹਨਾਂਉ ਜ਼ੁਵਾ ਸੀਗਾ ਜ਼ੁਵਾ ਪੈਂਸ ਜੀ 5th ਸਟੈਂਡਰਡ ਦੀ ਬੇਟੀ ਸੀਗੀ ਔਰ ਇਹਦੇ ਵਿੱਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ ਇਸੇ ਦੀ ਗਲਤੀ ਹੈ ਜਿਹਨੇ ਕਾਲੀ ਚੇੇ ਕੰਮ ਕੀਤਾ ਹੋਾ ਥੈਂਕ ਯੂ ਤੁਸੀਂ ਆਪਣਾ ਪਹਿਲਾ ਨਾਮ ਦੱਸ ਦਿਓ ਜੀ ਕੀ ਨਾਮ ਆ ਜੀ ਮੇਰਾ ਨਾਮ ਵਿਜੇ ਕੁਮਾਰ ਜੀ ਅ ਪ੍ਰੈਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਤੁਹਾਡੀ ਕੀ ਲੱਗਦੀ ਸੀ ਜੀ ਕੀ ਨਾਮ ਮੇਰੀ ਪੁੱਤ ਜੀ ਲੱਗ ਕੋਤੀ ਲੱਗਦੀ ਹੈ ਜੀ ਕਿਵੇਂ ਇਹ ਘਟਨਾ ਬਾਬੇ ਥੋੜਾ ਦੱਸੋ ਅਸੀਂ ਸਕੂਟ ਉੱਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ ਜਾ ਵੀਦਾ ਗੋਜ਼ਵਾਰੇ ਦੇ ਕੋਲ ਮੈਂ ਟ੍ਰੈਕਲ ਕਰ ਰਿਹਾ ਸੀ ਜੀ ਉਧਰ ਟਿਪਰ ਆ ਗਿਆ ਜੀ ਟਿਪਰ ਵੱਜਿਆ ਮੇਰੇ ਵਿੱਚ ਜੀ ਟਿਪਰ ਵੱਜ ਕੇ ਗੁੜੀਆਂ ਮੂੰਹ ਭਾਨੇ ਗਿਰ ਪਈ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੈਂ ਮੋਟਰਸਾਈਕਲ ਲੀਫ ਸੱਦੇ ਚਲੇ ਗਿਆ ਜੀ ਗੁੜੀਆਂ ਦੀ ਕਿੰਨੀ ਉਮਰ ਹੈ ਉਮਰ 12 ਸਾਲ ਦੀ ਹੈ ਗੁੜੀਆਂ ਦੀ ਤੁਸੀਂ ਗੁੜੀਆਂ ਨੂੰ ਲੈ ਕੇ ਕਿੱਥੋਂ ਆ ਰਹੇ ਸੀ ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ ਇਹ ਕਿੰਨੇ ਕ ਬਜੇ ਦੀ ਘਟਨਾ ਹੈ 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲਾਂ ਜੀ ਕੋਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ ਉੱਥੇ ਤਾਂ ਗਵਾਂਡੀ ਨੂੰ ਲੈ ਕੇ ਲੱਗੇ ਆਇਆ ਸਰਪਰੀ ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਜੋ ਹੈ ਮੈਂ ਅਸੀ ਕੁੜੀ ਦਾ ਨਾਮ ਜੀ ਇਸ ਟਾਈਮ ਬੱਚਾ ਕਿੱਥੇ ਹੈ ਜੀ ਬੱਚਾ ਸਿਵਲ ਹਸਪਤਲ ਚਾਲ ਚੱਲ ਬੱਚਾ ਠੀਕ ਹੈ ਨਹੀਂ ਡੱਟ ਹੋ ਗਈ ਉਹਦੀ ਕੀ ਨਾਮ ਆ ਬ੍ਰਦਰ ਆਪਣਾ? ਮੇਰਾ ਸਰੇਂਦਰ ਪਾਲ ਆ ਜੀ। ਹਾਂਜੀ। ਸਰੇਂਦਰ ਪਾਲ। ਕਿਹੜੇ ਪਿੰਡ ਤੋਂ? ਸਮਰਾਲੇ ਤੋਂ। ਸਮਰਾਲੇ ਤੋਂ? ਹਾਂਜੀ। ਇਹ ਟਰਾਲੀ 'ਚ ਕੀ ਭਰਿਆ? ਕੂੜੀ ਆ ਜੀ। ਕੂੜੀ ਜੀ। ਕਿੱਥੋਂ ਲੈ ਕੇ ਆ ਰਹੇ ਸੀ? ਪਿਉਰੀ ਪ੍ਰਤੀਪੁਰ ਤੋਂ ਲੈ ਕੇ ਆ ਰਹੇ ਸੀ। ਫਿਰਤੀਪੁਰ ਤੋਂ? ਹਾਂਜੀ। ਇੱਧਰ ਕਿੱਥੇ ਜਾ ਰਹੇ ਸੀ? ਇਹ ਚਾਹਲਾ ਮੰਦਰ ਚੱਲੀ ਸੀ ਗਊਸ਼ਾਲੇ ਚਾਹਲਾ। ਨਹੀਂ ਫਿਰ ਚਾਹਲਾ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਹੈ ਤੁਸੀ। ਕਿੱਧਰ ਜੀ? ਆਹਾਂ ਪੱਟੀਆਂ ਵੱਲ ਦੀ ਗੜੀ ਦੇ ਪੁਲ ਤੇ। ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨਹੀਂ ਆ ਇਹ 'ਚ। ਅੱਛਾ ਇਹ ਫਿਰ ਘਟਨਾ ਕਿਵੇਂ ਵਾਪਰੀ ਇਹ ਥੋੜਾ ਜਿਹਾ ਦੱਸੋ ਮੈਂ ਹੀ ਲੈ ਹੀ ਸਾਈਡ ਤੇ ਲਈ ਆ ਰਿਹਾ ਸੀਗਾ ਮੋਟਰਸਾਈਕਲ ਵਾਲਾ ਵੀ ਆ ਕੋਵਰਟੇਕ ਆ ਰਿਹਾ ਸੀ ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ ਹੂੰ ਟਿੱਪਰਾਂ ਜਾਂ ਮੂਰੇ ਗੱਡੀ ਆ ਗਈ ਉਹਨੇ ਪਰਲੇ ਅੰਦਰ ਨੂੰ ਮੋੜ ਲਿਆ ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ ਇਹ ਕਿਵੇਂ ਆ ਗਿਆ ਵਿੱਚ ਇਹ ਜਦੋਂ ਟਿੱਪਰ ਵੱਜਿਆ ਮੋੜਿਆ ਉਹਨੇ ਟਿੱਪਰ ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਹੈ ਟਰਾਲੀ ਦੇ ਮੈਂ ਫਿਰ ਰੋਕ ਲਿਆ ਆਪਣਾ ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ ਗਿਆ ਸੀ ਜਿਹੜਾ ਬੱਚਾ ਜਿਹੜਾ ਟਾਇਰ ਚੜਿਆ ਉਹ ਟਿਪਰ ਦਾ ਹਾਂ ਟਿਪਰ ਦਾ ਉਹ ਮੈਂ ਦੇਖਿਆ ਚੜਦਾ ਤੁਹਾਡੀ ਫਿਰ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ ਵੱਜ ਕੇ ਇੱਧਰ ਆਇਆ ਹਾਂ ਵੱਜ ਕੇ ਵਿੱਚ ਨੂੰ ਵੜ ਗਿਆ ਕੇ ਓਵਰਟੈਕ ਕਰ ਰਹੇ ਸੀ ਟਰਾਲੀ ਨੂੰ ਹੂੰ ਦਰਸ਼ਕੀ ਨਾਮ ਹੈ ਮੇਰਾ ਡਾਕਟਰ ਸ਼ਰਗੋਨਾ ਦਰਸ਼ਕ ਇੱਕ ਐਕਸੀਡੈਂਟ ਕੇਸ ਹੋਇਆ ਜੀ ਹਾਂ ਕੀ ਕੀ ਸੀਗਾ ਜੀ 11 ਸਾਲ ਦੀ ਕੁੜੀ ਸੀ ਸਕਰੀਆ ਕੌਨਨ ਸਕੂਲ ਚ ਪੜ੍ਹਦੀ ਸੀ ਇਹਦੇ ਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਪਿਛੋਕੜ ਟੇਪਰ ਆਇਆ ਤੇ ਉਹ ਨਾਲ ਟਕਰਾ ਕੇ ਟਰੈਕਟਰ ਵੱਲ ਉੱਡੇ ਕੇ ਜਿਸ ਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ ਅਸੀਂ ਸੀਪੀਆਰ ਵਗੈਰਾ ਦਿੱਤਾ ਪਰ ਸੀਪੀਆਰ ਤੋਂ ਬਾਅਦ ਵਿੱਚ ਪੇਸ਼ੈਂਟ ਐਨਾ ਹੈਡ ਇਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ ਸਿਰ ਸਿਰ ਪੂਰਾ ਪਿੱਚ ਗਿਆ ਪਿਆ ਤਾਂ ਉਸ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ ਕਿੱਥੇ ਦੇ ਰਹਿਣ ਵਾਲੇ ਨੇ ਮਛੜੀ ਸਾਹਿਬ ਦੀ ਨੇ ਕ੍ਰਿਸ਼ਨਾਪੁਰ ਮਰ ਲਿਆ ਤੇ ਉਸ ਸਮੇਂ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈਆਂ ਕਿ ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੂਜੀ ਸਾਈਡ ਗਿਰਗੇਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜੇ ਦੇ ਹੱਥ ਪੈਰਾਂ ਤੇ ਬਟ ਕੋੜੀ ਟਰੈਕਟਰ ਨਾਲ ਸੱਡ ਗਏ ਸੀ ਤਾਂ ਪ੍ਰਟੈਕਟ ਹੋ ਤੋ ਨਾ